ਲੈ ਸੰਦੀਪ ਆ ਗਈ ਆ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ, ਕੀ ਹਾਲ ਆ?
ਠੀਕ ਠਾਕ, ਵਧੀਆ, ਤੁਸੀਂ ਸੁਣਾਓ?
ਹੋਰ ਸੁਣਾ, ਅਚਾਨਕ ਹੀ ਆ ਗਈ, ਫੋਨ ਨੀ ਕੀਤਾ। ਚੱਲ ਚੱਲ ਬਹਿ, ਪਾਣੀ ਲਿਆਵਾਂ?
ਨਹੀਂ, ਪਾਣੀ ਨਹੀਂ ਪੀਣਾ।
ਹਾਂ
ਹੋਰ ਸੁਣਾਓ ਦੀਦੀ, ਭਾਜੀ ਠੀਕ ਠਾਕ ਆ?
ਹਾਂ ਠੀਕ ਠਾਕ ਆ। ਕੁੜੇ ਸੰਦੀਪ, ਫੋਨ ਹੀ ਕਰ ਦਿੰਦੀ ਤੂੰ।
ਫੋਨ ਕੀ ਕਰਨਾ ਸੀਗਾ, ਮੈਂ ਤੇ ਆਪ ਤੈਨੂੰ ਪਤਾ ਹੀ ਆ ਘਰਾਂ ਚੋਂ ਨਿਕਲ ਨਹੀਂ ਹੁੰਦਾ, ਮਸਾਂ ਹੀ ਕਿਤੇ ਨਿਕਲੀ ਆ।
ਹਾਂ ਅੱਛਾ, ਤੇ ਕਿੱਦਾਂ ਹੁਣ ਗੱਲ ਠੰਡੀ ਆ?
ਗੱਲ ਨਹੀਂ ਸਾਡੇ ਘਰ ਠੰਡੀ ਹੋਣੀ, ਗੱਲ ਤੇ ਤੱਤੀ ਰਹਿਣੀ ਆ।
ਹਾਂ ਉਹ ਤੇਰੀ ਨਾ ਜਠਾਣੀ ਬਹੁਤ ਤੇਜ਼ ਆ, ਗੱਲ ਹੋਰ ਕੋਈ ਨਹੀਂ ਆ।
ਚੱਲ ਹੁਣ ਇਹ ਛੱਡ ਤੂੰ, ਤੂੰ ਇਹ ਦੱਸ ਭਾਜੀ ਕਿੱਥੇ ਗਿਆ ਵਾ?
ਹੂੰ ਆਹ ਵੀ ਇੱਧਰ ਸਬਜ਼ੀਆਂ ਲਈ ਆ, ਸਬਜ਼ੀਆਂ ਲਾਈਆਂ ਹੀ ਉਹ ਤੇ ਮੈਂ ਕਹਿਣ ਡਈ ਹਾਂ ਪਾਣੀ ਲਾ ਲਓ, ਉਹ ਲਾਉਣ ਡਏ ਈ ਓ।
ਅੱਛਾ ਅੱਛਾ ਅੱਛਾ।
ਆਹੋ ਤੇ ਭਾਜੀ ਦਾ ਸੁਣਾ,
ਭਾਜੀ ਵੀ ਠੀਕ ਠਾਕ ਵਧੀਆ ਵਾ।
ਤੇ ਕਦੋਂ ਕਦੇ ਆਏ ਆ?
ਉਹ ਤੇ ਵਾਹਵਾ ਚਿਰਾਂ ਦੇ ਆਏ, ਉਦੋਂ ਦੇ ਆਏ ਆ ਜਦੋਂ ਕਪੱਤ ਪਿਆ ਸੀ ਘਰ 'ਚ।
ਲੈ ਤੂੰ ਵੀ ਨਾ ਬਸ ਲਾ ਲਾ ਗੱਲਾਂ ਕਰਦੀ, ਓਦਾਂ ਕਹਿ ਵੀ ਉਦੋਂ ਹੀ ਆਏ ਆ, ਇੰਨਾ ਟਾਈਮ ਹੋ ਗਿਆ ਵਾ। ਸੰਦੀਪ ਓਦਾਂ ਚੋਣੇ ਜੇ ਤੂੰ ਵੀ ਲਾਉਣੋਂ ਨੀ ਹਟਦੀ।
ਤੈਨੂੰ ਨਾ ਲਾਵਾਂ ਤੇ ਕਿਹਨੂੰ ਲਾਵਾਂ? ਅੱਧੀ ਸਕੀਮਾਂ ਵੀ ਤੇਰੀਆਂ ਹੀ ਹੁੰਦੀਆਂ ਤੇ ਤੈਨੂੰ ਹੀ ਚੋਣੇ ਲਾਉਣੇ ਆ।
ਭੈਣੇ ਮੈਨੂੰ ਤੇ ਆਪ ਬੜੀ ਟੈਨਸ਼ਨ ਰਹੀ ਓ ਵੀ ਮੈਂ ਐਵੇਂ ਕਾਹਨੂੰ ਇੰਨਾ ਪੰਗਾ ਪਹਿਲਾਂ ਰੱਖ ਲਿਆ, ਫਿਰ ਉਹ ਕਰਤਾ ਏਦਾਂ ਥੋੜਾ, ਉਹਨਾਂ ਕੋਈ ਬੁਰੇ ਬਣੀਆਂ ਦੋਵੇਂ ਭੈਣਾਂ ਤੇ ਤੇਰੇ ਵੀ ਵੱਜੀਆਂ। ਕਦੀ ਤੈਨੂੰ ਉਹਨੇ ਪੋਲੀ ਨਹੀਂ ਹਿਲਾਈ, ਕਿਤੇ ਚਪੇੜ ਨਹੀਂ ਹਿਲਾਈ ਕਦੀ ਉਹਨੇ, ਤੇ ਮੈਨੂੰ ਵੀ ਦੁੱਖ ਜਿਹਾ ਬੜਾ ਇੱਥੇ ਤੇਰੇ ਭਾਜੀ ਨੂੰ ਪਤਾ ਲੱਗ ਗਿਆ ਸੀ, ਬਹੁਤ ਬੋਲਦਾ ਸੀ।
ਚੱਲ ਉਹ ਛੱਡ, ਹੁਣ ਦੱਸ ਕੋਈ ਹੱਥ ਸੌਖਾ ਹੈ ਹੋਇਆ ਕਿ ਕਿਸੇ ਪਾਸੇ ਕਿ ਜਾਂ ਨਹੀਂ?
ਹੂੰ ਨੀ ਭੈਣੇ ਕਿੱਥੇ ਹੱਥ ਸੌਖਾ ਆ, ਘਰ ਬੈਠਾ ਹੀ ਦੋ ਮਹੀਨੇ ਹੋ ਗਏ ਆ। ਤੇ ਮੈਨੂੰ ਇੱਕ ਦਿਨ ਕਹਿੰਦਾ ਸੀ ਸੰਦੀਪ ਕੋ ਚੱਲੀਏ, ਤੇ ਮੈਂ ਕਿਹਾ ਨਹੀਂ ਨਹੀਂ, ਮੈਨੂੰ ਪਤਾ ਸੀ ਆਪਣੀਆਂ ਕਰਤੂਤਾਂ ਦਾ। ਮੈਂ ਕਿਹਾ ਉਹ ਤੇ ਤੇਰੀ ਸੱਸ ਨੇ ਫੋਲਣੇ ਖੋਲ ਖੋਲ ਤੇ ਉਹ ਜਠਾਣੀ ਤੇਰੀ ਨਹੀਂ, ਤੈਨੂੰ ਪਤਾ ਤੇ ਹੈਗਾ ਨਾ ਸੁਭਾਅ ਦਾ। ਤੇ ਮੇਰੀ ਗੱਲ ਸੁਣ, ਤੂੰ ਮੈਨੂੰ ਉਦੋਂ ਆਂਦੀ ਹਾਂ ਵੀ ਮੈਂ ਕਮੇਟੀ ਚੁੱਕਣੀ ਆ, ਕੀ ਹੋਇਆ ਫਿਰ, ਬਣੀ ਗੱਲ ਕੋਈ?
ਕਮੇਟੀ ਤੇ ਮੈਂ ਚੁੱਕ ਕੇ ਉਹ ਲੈ ਕੇ ਆਈ ਆ। ਆਹੋ
ਅੱਛਾ ਨੀ ਵਾਰੇ ਜਾਵਾਂ ਮੈਂ ਆਪਣੀ ਭੈਣ ਦੇ, ਤੂੰ ਤੇ ਮੇਰਾ ਵਾਹਵਾ ਟਾਈਮ ਸਾਰ ਦਿੰਨੀ ਆ। ਕੀ ਕਰਾਂ ਸੰਦੀਪ ਵੇਖ, ਮੇਰੇ ਨਾਲ ਕਹਿਣ ਨੂੰ ਜੀ ਨੀ ਕਰਦਾ, ਘਰਾਂ ਵਰਗੇ ਘਰ ਵਾ, ਖਰਚੇ ਬੜੇ ਹੀ ਓ। ਤੇ ਛਡਾਉਣ ਨੂੰ ਤੇ ਮੈਂ ਉਦੋਂ ਦਾ ਦੇ ਦੇਣਾ ਸੀ ਮੈਂ ਨਾ। ਅੱਛਾ ਕਿੰਨਾ ਵਾ ਇਹ?
ਹੁਣ ਛਡਾ ਲਈ।
ਅੱਛਾ ਚੱਲ ਠੀਕ ਆ।
ਠੀਕ ਆ। ਹਾਂ ਛਡਾ ਦੇ।
ਤੇ ਮੇਰੀ ਗੱਲ ਸੁਣ, ਤੇ ਫਿਰ ਘਰ 'ਚ ਤੇ ਨੀ ਪਤਾ ਕਮੇਟੀ ਪਾਈ ਦਾ ਤੇਰੀ ਦਾ ਵੀ ਉਧਰ ਕਮੇਟੀ ਪਾਈ ਆ?
ਉਹਨਾਂ ਕੋ ਥੋੜੀ ਨਾਂ ਲਿਆ ਵਾ, ਜੇ ਉਹਨਾਂ ਨੂੰ ਇਸ ਗੱਲ ਦਾ ਪਤਾ ਹੋਵੇ ਉਹ ਮੈਨੂੰ ਕਿਤੇ ਉੱਥੇ ਸੁੱਕੀ ਜਾਣ ਦੇਣ।
ਹਾਂ
ਉਹਨਾਂ ਨੇ ਤੇ ਮੈਨੂੰ ਛੱਡਣਾ ਨਹੀਂ।
ਹਾਂ ਇਹ ਤੇ ਗੱਲ
ਉਹ ਤੇ ਅੱਗੇ ਮੇਰੇ ਵੱਲ ਨਹਿਰੀ ਅੱਖੀ ਵੇਂਦੀਆਂ, ਜਦੋਂ ਕਿਤੇ ਮੈਂ ਆਉਂਦੀ ਜਾਂਦੀ ਆ ਵੀ ਪਤਾ ਨਹੀਂ ਕਿੱਥੇ ਜਾਂਦੀ ਤੇ ਕੀ ਲਿਆਉਂਦੀ ਆ।
ਅੱਛਾ ਨਹੀਂ ਤੂੰ ਮੈਨੂੰ ਇਹ ਗੱਲ ਦੱਸ, ਹੁਣ ਤੂੰ ਉਹਨਾਂ ਨੂੰ ਦੱਸਿਆ ਕਿ ਮੈਂ ਆਪਣੀ ਭੈਣ ਕੋਲ ਚੱਲੀ ਕਿ ਬਹਾਨਾ ਮਾਰ ਕੇ ਨਿਕਲੀ ਆ?
ਨਹੀਂ, ਮੈਂ ਤਾਂ ਦੱਸਿਆ ਹੀ ਨਹੀਂ ਕੁਛ।
ਹਾਂ,
ਉਹ ਤੇ ਅੱਗੇ ਨਾਰਾਜ਼ ਆ, ਵੱਟੀਆਂ ਕੁੱਟੀਆਂ ਫਿੰਡੀਆਂ ਵਾ।
ਕਿਉਂ ਕੀ ਗੱਲ, ਇਹਨਾਂ ਦੀ ਕੀ ਐਡੀ ਨਾਰਾਜ਼ਗੀ ਆ? ਨਹੀਂ ਇਹਨਾਂ ਨੇ ਕਦੇ ਬਹੁਤੀ ਗੱਲ ਟਲ ਤੇ ਚੜਾ ਲਈ ਆ।
ਨਹੀਂ, ਜੇ ਮੈਂ ਉਹ ਪ੍ਰਦੀਪ ਨਾਲ ਕਿਤੇ ਚਲੀ ਜਾਨੀ ਆ, ਕੱਲੀ ਹੈਗੀ ਉਹਦੀ ਜਠਾਣੀ ਦਰਾਣੀ ਹੋਰ ਨਹੀਂ ਹੈਗੀ, ਨਾਲੇ ਉਹਨਾਂ ਮੇਰਾ ਰਿਸ਼ਤਾ ਕਰਾਇਆ।
ਆਹੋ ਆਹੋ ਤੇ ਫੇਰ ਪਤਾ ਕੀ ਸੌ ਸੁੱਖ ਦੁੱਖ ਕਰ ਲਈਦਾ ਵਾ।
ਆਹੋ।
ਆਂਦੇ ਹੁੰਦੇ ਆ ਗਵਾਂਢ ਰਿਸ਼ਤੇਦਾਰ ਵਗੁੱਚਾ ਹੋਈਏ, ਗਵਾਂਢ ਵਗੁੱਚਾ ਨਾ ਹੋਈਏ।
ਹਾਂ ਬਿਲਕੁਲ।
ਗਵਾਂਢ ਤੇ ਪਤਾ ਨੀ ਕਿਹੜੇ ਵੇਲੇ ਲੋੜ ਪੈ ਜਾਣੀ ਆਪਾਂ ਨੂੰ ਚੀਜ਼ ਲੈਣ ਦੀ। ਇਹ ਉਹ ਹੀ ਨਾ ਸੜੂ ਭੁੱਜੂ ਕਰਦੀਆਂ ਰਹਿੰਦੀਆਂ ਦੋਵੇਂ ਜਾਣੀਆਂ। ਇਹਨਾਂ ਨੂੰ ਇੰਨਾ ਹੈ ਨੀ ਵੀ ਬਾਹਰੋਂ ਕੋਈ ਆਇਆ ਵਾ ਉਹਦੇ ਨਾਲ ਬਹਿਣਾ ਖਲੋਣਾ ਕੀ, ਉਹ ਵਿਚਾਰੀ ਚਾਰ ਗੱਲਾਂ ਹੀ ਕਰ ਜਾਂਦੀ, ਉਹ ਰਾਜੀ ਬਾਜੀ ਦੇ ਪਤਾ ਲੈ ਲੈਂਦੀ। ਇੱਥੇ ਉਦੋਂ ਮੇਰੇ ਕੋ ਆਈ, ਕਿੰਨਾ ਸੁਭਾਅ ਚੰਗਾ ਉਹਦਾ ਵਿਚਾਰੀ ਦਾ।
ਬੜਾ ਸੁਭਾਅ ਚੰਗਾ, ਪਰ ਇਹਨਾਂ ਨੂੰ ਲਾ ਕੇ ਨਹੀਂ ਖਾਣੀ ਆਉਂਦੀ ਕਿਸੇ ਨਾਲ।
ਤੂੰ ਰਹਿਣ ਦੇ, ਤੂੰ ਆਇਆ ਜਾਇਆ ਕਰ ਤੇ ਬਹਿ, ਮੈਂ ਘੁੱਟ ਚਾਹ ਬਣਾ ਲਾ ਕਿ ਅੰਦਰ ਹੀ ਆਉਣਾ ਵਾ?
ਚੱਲ ਇੱਥੇ ਧੁੱਪੇ ਬਹਿਨੇ ਆ।
ਆਹੋ ਚੱਲ ਤੂੰ ਬਹਿ, ਮੈਂ ਚਾਹ ਬਣਾਉ, ਨਾਲੇ ਤੇਰੇ ਭਾਜੀ ਨੂੰ ਆਵਾਜ਼ ਮਾਰ ਕੇ ਲਿਆਵਾਂ ਵੀ ਸੰਦੀਪ ਆਈ ਆ।
ਚੱਲ ਚਾਹ ਲਿਆਵੀਂ, ਮੰਗਾਵੀਂ ਨਾ ਕੁਛ।
ਆਹ ਕਿੰਨੇ ਹੁਣ?
ਕਮੇਟੀ ਪਾਈ ਸੀ ਮੈਂ ਪੰਜਾਹ ਹਜ਼ਾਰ ਵਾਲੀ, ਵੀਹ ਹਜ਼ਾਰ ਮੈਂ ਰੱਖ ਲਿਆ, ਮੈਨੂੰ ਲੋੜ ਸੀ।
ਅੱਛਾ,
ਤੀਹ ਹਜ਼ਾਰ ਤੈਨੂੰ ਦੇਤਾ ਵਾ, ਹੁਣ ਆਪਣੇ ਕੋਲੋਂ ਪਾ ਕੇ ਤੇ ਮੇਰਾ ਸੋਨਾ ਛਡਾ ਦੀ।
ਹਾਏ ਹਾਏ ਕੋਲੋਂ ਕਿੱਥੇ ਪਾਉਣੇ ਆ, ਜੇ ਤੂੰ ਵੀਹ ਕੋਲ ਰੱਖ ਲਿਆ ਸੀ ਤੇ ਉਹ ਦੇ ਦਿੰਦੀ ਤੇ ਟਾਈਮ ਜਾਂਦਾ ਸਰ ਮੇਰਾ ਵੀ। ਥੋੜੇ ਬਹੁਤੇ ਜੇ ਕੋਲੋਂ ਪੈਂਦੇ ਮੈਂ ਪਾ ਕੇ ਤੇ ਤੇਰਾ ਗਹਿਣਾ ਛਡਾਉਂਦੀ ਤੇ ਤੈਨੂੰ ਵੀ ਜਿਹੜੀਆਂ ਰੋਨੇ ਦੀਆਂ ਤਾਨੇ ਮਿਹਣੇ ਵੱਜਦੇ ਉਹ ਤਾਂ ਨਾ ਵੱਜਦੇ।
ਚੱਲ ਹੁਣ ਤੂੰ ਜਿੱਦਾਂ ਵੀ ਮਰਜ਼ੀ ਆ ਨਾ ਛਡਾ ਕੇ ਤੇ ਮੇਰੇ ਘਰ ਉੱਥੇ ਦੇ ਕੇ ਜਾ ਇਹਨਾਂ ਦੇ ਹੁੰਦਿਆਂ।
ਚੱਲ ਇਹ ਗੱਲ ਦੱਸ, ਆ ਜਾਦੂ ਦੀ ਛੜੀ ਤੇਰੇ ਹੱਥ ਲੱਗੀ ਕਿੱਥੋਂ? ਐਡੀ ਵੱਡੀ ਰਕਮ ਤੂੰ ਕਮੇਟੀ ਪਾਈ ਆ ਤੇ ਤਾਰਦੀ ਕਿੱਥੋਂ ਪੈਸੇ? ਇਹ ਗੱਲ ਦੱਸ ਮੈਨੂੰ, ਭਾਈਆ ਦਿੰਦਾ ਵਾ?
ਇਹ ਤੂੰ ਵੀ ਗੱਲਾਂ ਮੇਰੀਆਂ ਛੱਡ ਦੇ ਵੀ ਮੈਂ ਕਿੱਥੋਂ ਪੈਸੇ ਤਾਰਦੀ ਆ।
ਹਾਂ
ਤੈਨੂੰ ਨਹੀਂ ਪਤਾ ਪ੍ਰਦੀਪ ਨਾਲ ਮੇਰੀ ਸਾਂਝ ਕਿਹੜੀ ਗੱਲ ਤੋਂ ਆ?
ਹਾਂ,
ਇਸੇ ਗੱਲਾਂ ਤੋਂ ਤਾਂ ਮੈਂ ਉਹਨਾਂ ਸਾਂਝ ਰੱਖੀ ਆ। ਤੇ ਘਰ ਦੇ ਐਵੇਂ ਮੈਨੂੰ ਕਹੀ ਜਾਂਦੇ ਰਹਿੰਦੇ ਆ, ਇਹ ਮਾੜੀ ਆ, ਇਹਨਾਂ ਜਾਂਦੀ ਆ, ਇਹ ਇਹਨਾਂ ਆਉਂਦੀ ਆ। ਮੈਂ ਕਿਹੜੇ ਮਤਲਬ ਨੂੰ ਆਉਂਦੀ ਆ ਉਹ ਤਾਂ ਮੈਨੂੰ ਪਤਾ।
ਕਿਹੜਾ ਮਤਲਬ?
ਦੁੱਧ ਨਹੀਂ ਲਵਾਇਆ ਇਹਦਾ?
ਹਾਂ ਨੀ ਤੇਰੇ ਰੱਖੇ ਜਾਣ ਨੀ, ਜੇ ਕਿਤੇ ਆ ਘਰਦਿਆਂ ਨੂੰ ਪਤਾ ਲੱਗ ਗਿਆ ਨਾ, ਆ ਤੇਰੀ ਗੁੱਤ ਦਾ ਵਾਲ ਵਾਲ ਜਿਹੜਾ ਥੋੜਾ ਬਹੁਤਾ ਬਚਿਆ ਨਾ, ਇਹ ਵੀ ਨੀ ਉਹ ਰਹਿਣਾ।
ਜੀ ਸੱਤਰ ਰੁਪਈਏ ਕਿਲੋ ਤੇ ਦੁੱਧ ਵਾ, ਤੇ ਅਗਲੀ ਤਿੰਨ ਲੀਟਰ ਦੁੱਧ ਖੜਦੀ।
ਐਦਾਂ ਦੇ ਕੰਮ ਕਰਦੀ।
ਮੈਂ ਕਿਹਾ ਤੂੰ ਏਦਾਂ ਕਰ, ਮੇਰੀ ਕਮੇਟੀ ਤਾਰੀ ਜਾਇਆ ਕਰ।
ਹਾਂ, ਤੇ ਜਿੱਦਣ ਉਹਨਾਂ ਕਿਤੇ ਮੰਗੇ ਤੇ ਉਥੇ ਪੈ ਪਥਾੜੇ ਜਾਣੇ ਹੀ ਓ, ਤੇ ਮੁੜ ਕੇ ਫੇਰ ਮੈਨੂੰ ਬਣਾ ਦੀ ਬੁਰਿਆਂ ਵੀ ਮੈਂ ਕਮੇਟੀ ਪਾ ਕੇ ਤੇ ਆਪਣੀ ਭੈਣ ਨੂੰ ਪੈਸੇ ਦਿੱਤੇ ਆ।
ਨਹੀਂ ਜਿੱਦਾਂ ਪਥਾੜੇ ਪੈਣਗੇ ਨਾ ਉਦਣ ਵੇਖੀ ਜਾਊਗੀ।
ਹੂੰ
ਪ੍ਰਦੀਪ ਨੂੰ ਮੈਂ ਕਹਿਣਾ ਤੂੰ ਆਖੀ ਮੇਰੇ ਕੋਲ ਪੈਸੇ ਹੀ ਨਹੀਂ ਦਿੱਤੇ ਜਾਂਦੇ।
ਹਾਂ ਚੱਲ ਵੇਖ ਲਾ, ਬਚ ਜਾਵੀਂ, ਮੈਨੂੰ ਤੇ ਆਉਂਦਾ ਹੀ ਡਰ। ਅੱਗੇ ਭਾਈਏ ਨੇ ਚਾਰ ਦੋ ਮਾਰੀਆਂ ਵਾ ਤੇ ਮੁੜ ਕੇ ਤਿੰਨ ਚਾਰ ਵੱਜਣਗੇ ਤੇ ਨਾਲੇ ਤੇਰਾ ਦਿਲਾ ਗੇੜਾ ਕਰੂਗਾ, ਫਿਰ ਚੰਗੀ ਰਹੇਗੀ। ਪਰ ਮੈਨੂੰ ਵੀ ਬਦਨਾਮ ਕਰਾਈ ਵੀ ਮੈਂ ਤੀਹ ਦੇ ਕੇ ਆਈ ਦਵਿੰਦਰ ਨੂੰ।
ਚੱਲ ਤੂੰ ਮੇਰਾ ਸੋਨਾ ਮੇਰੇ ਹੱਥ ਤੇ ਰੱਖ, ਬਾਕੀ ਗੱਲਾਂ ਬਾਅਦ ਦੀਆਂ।
ਚੱਲ ਕੋਈ ਨੀ, ਮੈਂ ਤੇਰੇ ਭਾਜੀ ਵੱਲ ਜਾਵਾਂ ਪਹਿਲਾਂ, ਫਿਰ ਮੈਂ ਚਾਹ ਰੱਖਦੀ ਉੱਤੇ। ਚੰਗਾ, ਮੈਂ ਕਿਹਾ ਸੰਦੀਪ ਆਈ ਤਾਂ ਹੋ ਕੇ ਬਹਿ ਜਾ।
ਆਹ ਬਈ।
ਜੋਬਨ।
ਲੱਗ ਗਿਆ ਪਾਣੀ?
ਪਾਣੀ ਲੱਗ ਗਿਆ, ਫੁੱਲ ਵੇਖਣ ਡਿਆ ਪਏ ਕਿ ਨਹੀਂ ਪਏ।
ਮੇਰੀ ਸੁਣੋ ਗੱਲ, ਸੰਦੀਪ ਆਈ ਮੇਰੀ ਭੈਣ,
ਫੇਰ
ਤੇ ਮੈਂ ਕਹਿਣ ਡਈ ਹਾਂ ਵੀ ਕੋਈ ਖਾਣ ਪੀਣ ਨੂੰ ਲਿਆ ਦੋ, ਪਤਾ ਇਹਦਾ ਚੰਗੇ ਜਿਹੇ ਨੀ ਲੱਗੀਦਾ। ਕਹਿਣਾ ਹੁਣ ਤੇ ਭਾਜੀ ਘਰ ਆ, ਮੈਨੂੰ ਪੁੱਛਣ ਡਈ ਕਿੱਥੇ, ਮੈਂ ਕਿਹਾ ਉਧਰ ਪਾਣੀ ਪੂਣੀ ਲਾਉਣ ਡੇ ਸਬਜ਼ੀਆਂ ਨੂੰ।
ਅੱਛਾ, ਤੇ ਨਹੀਂ ਸੰਦੀਪ ਆਈ ਆ, ਜਦੋਂ ਤੂੰ ਸੰਦੀਪ ਕੋ ਜਾਨੀ ਆ ਸਾਨੂੰ ਇੱਕ ਦੂਜੇ ਨੂੰ ਤੂੰ ਮਿਲਣੀ ਹੁੰਦੀ ਨਾ, ਸਾਂਢੂ ਆਉਂਦਾ ਨਾ ਉਹ ਆਉਂਦਾ।
ਆਹੋ। ਲੈ ਸਾਂਢੂ ਕਿਉਂ ਨਹੀਂ ਆਉਂਦਾ?
ਹਾਂ,
ਤੁਸੀਂ ਜਾਓਗੇ ਤੇ ਆਓਗੇ, ਤੁਸੀਂ ਤੇ ਵੜਦੇ ਨਹੀਂ ਜੇ।
KULWINDER ਤੇ ਆਇਆ ਹੀ ਨਹੀਂ, ਕਿੰਨਾ ਚਿਰ ਹੋ ਗਿਆ।
ਉਹ ਫਿਰ ਕਹਿੰਦੀ ਛੇ
ਤੁਸੀਂ ਤੁਸੀਂ ਗੋਲ ਮੋਲ ਗੱਲ ਕਰਕੇ ਤੂੰ ਵੀ ਚੱਲ ਜਾਂਦੀ ਕੱਲੀ, ਹੁਣ ਖਾਣ ਪੀਣ ਨੂੰ ਮੈਨੂੰ ਕਹਿਤਾ।
ਉਹ ਨ- ਉਹ ਨਹੀਂ ਨਹੀਂ ਜੋਬਨ, ਇਹ ਗੱਲ ਨਹੀਂ ਆ, ਉਹ ਤੇ ਛੇ ਮਹੀਨੇ ਹੋਏ ਆ, ਗਿਆ ਹੀ ਨਹੀਂ ਆ, ਉੱਥੇ ਹੀ ਆ ਗੱਡੀ ਤੇ ਹੀ ਆ, ਤੇ ਉਹ ਕਿੱਦਾਂ ਆ ਜੇ? ਤੁਸੀਂ ਸਗੋਂ ਇੱਥੇ ਰਹਿੰਦੇ, ਤੁਸੀਂ ਮੇਰੇ ਨਾਲ ਜਾਇਓ, ਤੁਸੀਂ ਵੀ ਨਹੀਂ ਮੇਰੇ ਨਾਲ ਜਾਂਦੇ। ਉਹ ਤੇ ਵਿਚਾਰੀ ਇੱਥੇ ਸ਼ਹਿਰ ਆਈ ਸੀ।
ਤੂੰ ਤਾਂ ਕੱਲੀ ਤੁਰ ਪੈਣੀ, ਮੈਨੂੰ ਖੜਿਆ ਕਦੀ ਕਿਹਾ ਕਦੀ?
ਚੱਲ ਕੋਈ ਨਹੀਂ, ਗੁੱਸਾ ਨਾ ਕਰੋ, ਮੈਂ ਲੈ ਜਾਊਂਗੀ। ਤੇ ਮੈਂ ਕਹਿੰਦੀ ਉਹ ਖਾਣ ਨੂੰ ਲੈ ਆਓ, ਚੰਗੇ ਜਿਹੇ ਨੀ ਲੱਗੀਦਾ, ਤੇ ਆਜੋ ਨਾਲੇ ਮਿਲ ਲਈਏ।
ਚੱਲ ਇੱਕ ਗੱਲ ਸੁਣ, ਕੋਈ ਦਾਲ ਚ ਕੜਾ ਚੱਲਣ ਡਿਆ, ਕਦੀ ਉਹ ਆ ਜਾਂਦੀ ਆ ਕਦੀ ਤੂੰ ਚੱਲ ਜਾਂਦੀ ਉੱਥੇ।
ਹਾਂਜੀ।
ਗੱਲ ਦੱਸ ਦੇ ਕੀ ਆ ਦਿਲ ਦੀ, ਬਾਅਦ ਚ ਪਤਾ ਲੱਗਾ ਨਾ ਫਿਰ ਤੂੰ ਜੁੱਤੀਆਂ ਖਾਏਂਗੀ।
ਲੈ ਤੁਸੀਂ ਵੀ ਉਹ ਗੱਲ ਕਰੀ ਜਾਂਦੇ ਜੇ, ਦਾਲ ਚ ਕਾਲਾ ਕਾਹਦਾ ਵਾ? ਭੈਣਾਂ ਭੈਣਾਂ ਵਾ, ਭੈਣਾਂ ਭੈਣਾਂ ਨਹੀਂ ਦੁੱਖ ਸੁੱਖ ਕਰਨਾ ਤੇ ਕਿੰਨੇ ਕਰਨਾ ਵਾ? ਉਹ ਵਿਚਾਰੀ
ਅਸੀਂ ਸਾਂਢੂ ਅਸੀਂ ਮਿਲਦੇ ਨਹੀਂ ਸਾਂਢੂ ਸਾਂਢੂ ਹੈ, ਤੁਸੀਂ ਭੈਣਾਂ ਭੈਣਾਂ ਉਹ ਆ ਗਈ ਤੇ ਤੂੰ ਚੱਲ ਗਈ, ਉਹ ਆ ਗਈ ਤੇ ਮੈਂ ਚੱਲ ਗਈ ਬਸ।
ਲੈ ਤੁਸੀਂ ਸਾਡਾ ਤਾਂ ਫਿਰ ਖੂਨ ਦਾ ਰਿਸ਼ਤਾ ਵਾ, ਸਾਂਢੂ ਸਾਂਢੂ ਆਂਦੇ, ਤੁਹਾਨੂੰ ਪਤਾ ਹੀ ਹੈ ਨਾ ਕੀ ਆਂਦੇ ਹੁੰਦੇ ਆ। ਤਾਂ ਤੁਸੀਂ ਤੁਸੀਂ ਮਿਲੋਗੇ ਤੇ ਅਗਲਾ ਮਿਲੂਗਾ ਨਹੀਂ। ਉਹ ਹੁਣ ਛੇ ਮਹੀਨੇ ਹੋਏ ਗੱਡੀ ਤੇ ਗਿਆ ਵਿਚਾਰਾ।
ਕੀ ਲਿਆਵਾਂ? ਠੰਡਾ ਠੰਡਾ ਲੈ ਆਵਾਂ?
ਆ ਨਹੀਂ ਠੰਡਾ ਰਹਿਣ ਦੋ, ਠੰਡ 'ਚ ਕੀ ਠੰਡਾ ਪੀਣਾ ਵਾ, ਕੋਈ ਮਠਿਆਈ ਜਾਂ ਰਸਗੁੱਲੇ ਲੈ ਆਓ।
ਲੈ ਆਉਣਾ, ਜਾ ਕੰਮ ਕਰ ਜਾ ਵਿਹਲੀ ਮਿਲ ਲੈਣਾ ਵਾ, ਚੱਲ ਲੱਗ ਗਿਆ ਪਤਾ।
ਆਹ ਚਲ ਆਜੋ ਮਿਲ ਲਓ, ਪਤਾ ਚੰਗੇ ਨੀ ਲੱਗੀਦਾ, ਕਹਿਣਾ ਮੈਂ ਆਈ ਆ। ਆਹੋ ਇੱਧਰ ਨੂੰ ਆਜੋ, ਉਧਰ ਨੂੰ ਕੀ ਜਾਣਾ, ਵਲ ਪੈਂਦਾ ਜ਼ਿਆਦਾ। ਮੈਂ ਤੇ ਚਾਅ ਹੀ ਬੜਾ ਮੇਰੀ ਭੈਣ ਆਈ ਆ ਤੇ ਵਿਚਾਰੀ ਚੱਲ ਫਿਰ ਵੀ ਟੁੱਟੀ ਭੱਜੀ ਆਈ ਜਾਂਦੀ ਆ ਜਿੱਦਾਂ ਵੀ ਆ। ਆਜੋ। ਲੈ ਆ ਗਈ ਤੇਰੇ ਭਾਜੀ,
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ।
ਆਜੋ ਬਹਿ ਜਾਓ।
ਕੱਲੇ ਕੱਲੇ ਆ ਜਾਂਦੇ, ਕੀ ਗੱਲ? ਸਾਂਢੂ ਸਾਹਿਬ ਮੇਰਾ ਕਿੱਥੇ ਆ?
ਉਹ ਭਾਜੀ ਤੁਹਾਨੂੰ ਪਤਾ ਹੀ ਆ, ਗੱਡੀਆਂ ਤੋਂ ਕਿੱਥੋਂ ਟਾਈਮ ਮਿਲਦਾ ਵਾ।
ਨਹੀਂ ਨਾ ਤੁਸੀਂ ਸਾਨੂੰ ਸਾਦੇ, ਕਦੀ ਉਹਨੇ ਨਹੀਂ ਕਿਹਾ ਮੈਨੂੰ ਵੀ ਮੈਂ ਆ ਜਾ, ਕਦੀ ਤੁਸੀਂ ਨਹੀਂ ਕਿਹਾ ਵੀ ਆ ਜਾਓ ਤੁਸੀਂ।
ਗੱਡੀਆਂ ਦੇ ਕੰਮ ਹੀ ਏਦਾਂ ਦੇ ਆ। ਲੈ ਸੰਦੀਪ, ਮੇਰੇ ਨਾਲ ਗੁੱਸਾ ਉੱਥੇ ਜਿਹੋ ਝਾੜਨ ਡਿਆ ਸੀ ਭਾਈਆ ਤੇਰਾ, ਕਹਿੰਦਾ ਵੀ ਨਾ ਮੈਂ ਮਿਲਦਾ ਨਾ ਉਹ ਆਉਂਦਾ ਮੇਰੇ ਕੋਲ, ਤੁਸੀਂ ਦੋਵੇਂ ਤੁਰੀਆਂ ਰਹਿੰਦੀਆਂ ਜੇ। ਮੈਂ ਸਾਡਾ
ਤੁਸੀਂ ਦੋਵੇਂ ਘੋਖ ਘੋਖ ਚੜੀ ਹੋਈਆਂ ਵਾ, ਕੀ ਗੱਲ?
ਤੇ ਮੈਂ
ਹੁਣ ਭਾਜੀ ਤੈਨੂੰ ਤੇ ਤੇਰੇ ਸਾਂਢੂ ਨੂੰ ਪਤਾ ਹੋਊਗਾ ਕਿਉਂ ਨਹੀਂ ਉਹ ਆਉਂਦਾ ਤੇ ਤੁਸੀਂ ਕਿਉਂ ਨਹੀਂ ਜਾਂਦੇ।
ਆਹੋ ਆਹੋ
ਇਹ ਵੀ ਕੱਲੀ ਚੱਲ ਜਾਂਦੀ ਆ, ਤੂੰ ਵੀ ਕੱਲੀ ਆ ਜਾਂਦੀ ਆ, ਇਹ ਕੀ ਗੱਲ?
ਆਈ ਤਾਂ ਹੁਣ ਭੈਣਾਂ ਭੈਣਾਂ ਦਾ ਪਿਆਰ ਹੀ ਬੜਾ ਵਾ।
ਪਿਆਰ ਹੀ ਬੜਾ ਵਾ। ਚੱਲ
ਨਹੀਂ ਸਾਡਾ ਨਾ ਪਿਆਰ ਪਿਆਰ ਦਿਓ ਸਾਂਢੂਆਂ ਦਾ।
ਚੱਲ ਕੋਈ ਨੀ ਨਾ, ਜਦੋਂ ਆਊਗਾ ਨਾ ਸੰਦੀਪ ਹੁਣ ਭਾਜੀ, KULWINDER ਭਾਜੀ, ਤੇ ਸੱਦ ਲਈ ਭੈਣੇ, ਅਸੀਂ ਦੋਵੇਂ ਆ ਜਾਂਗੇ, ਮਿਲ ਕੇ ਆਵਾਂਗੇ ਤੇ ਇਹਦਾ ਵੀ ਚਾਰ ਰੀਝ ਪੂਰੀ ਹੋ ਜੂਗੀ।
ਨਾ ਨਾ ਭਾਜੀ। ਆਹੋ, ਦੋਵੇਂ ਜਾਣੇ ਆਇਓ, ਨਿਆਣੇ ਵੀ ਨਾਲ ਲੈ।
ਆਹੋ ਲਿਆਉਂਗੀ।
ਨਹੀਂ ਇਹ ਪਤਾ ਕੀ ਕਹਿੰਦੀ ਆ, ਮੈਂ ਚੱਲੀ ਬੱਸੇ ਬਹਿ ਗਈ, ਕੱਲੀ ਆ ਗਈ ਤੇ ਗ- ਗਈ ਤੇ ਭੈਣ ਨੂੰ ਮਿਲ ਆਈ ਬਸ।
ਚੱਲ ਭਾਜੀ ਕੋਈ ਨਹੀਂ,
ਸਾਨੂੰ ਤੁਸੀਂ ਬਾਹਰੋਂ ਬਾਹਰ ਹੀ ਰੱਖੋ।
ਚੱਲ ਕੋਈ ਨੀ, ਹੁਣ ਤੁਸੀਂ ਜਾਓ ਤੇ ਥੋੜਾ ਸਮਾਨ ਲੈ ਕੇ ਆਓ, ਖਾਣ ਪੀਣ ਵਾਲਾ ਕੁਛ ਲਿਆ ਦਿਓ ਕੁੜੀ ਨੂੰ, ਤੇ ਮੈਂ ਚਾਹ ਬਣਾ ਲਾਂ।
ਲੈ ਦਿੰਦੇ ਕੋਈ ਨਹੀਂ, ਕੋਈ ਨਹੀਂ,
ਚੱਲ ਖਾਣਾ ਵੀ ਚਾਹ ਘੁੱਟ ਬਣਾ ਕੇ ਲੈ ਆ ਤੇ ਮੈਂ ਜਾਵਾਂ।
ਉਹ ਰੋਟੀ ਰਾਟੀ ਖਾਧੀ ਆ? ਹਾਏ ਨਾ ਕੋਈ ਨੀ, ਚਲੀ ਜਾਣਾ। ਲੈ ਸੁੱਖ ਭੈਣ ਜੀ ਵੀ ਆ ਗਈ।
ਕੀ ਹਾਲ ਆ?
ਨੀ ਭੈਣਾ ਜਾਓ ਤੁਸੀਂ ਲੈ ਆਓ ਫਿਰ ਜੋਬਨ।
ਵਧੀਆ, ਠੀਕ ਠਾਕ ਆ, ਤੁਸੀਂ ਸੁਣਾਓ?
ਮੈਂ ਲਿਆਉਣਾ ਕੋ ਖਾਣ ਨੂੰ, ਹੁਣ ਕੱਲਿਆਂ ਨਹੀਂ ਆਉਣਾ, ਮੇਰਾ ਸਾਂਢੂ ਨਾਲ ਆਉਣਾ ਚਾਹੀਦਾ।
ਆਹੋ
ਇਹ ਵੀ ਕਦੀ ਤੁਰ ਪੈਂਦੀ ਆ, ਤੂੰ ਵੀ ਕਦੀ ਤੁਰ ਨਿਕਲ ਆਉਣੀ ਆ ਬੱਸੇ ਬਹਿ ਕੇ।
ਆ ਜਾਣ ਆ ਜਾਣਗੇ।
ਨਹੀਂ ਤੇ ਕਮਲਿਆ, ਕੱਲੀਆਂ ਕੱਲੀਆਂ ਨੇ ਉਹਨਾਂ ਨੇ ਸੌ ਚੁਗਲੀਆਂ ਕਰਨੀਆਂ ਹੁੰਦੀਆਂ, ਤੇ ਫਿਰ ਤੁਸੀਂ ਨਾਲ ਚੱਲ ਜਾਂਦੇ
ਆਹੋ
ਚੁਗਲੀਆਂ ਸਾਡੀਆਂ ਕਰਦੀਆਂ, ਬਾਹਰੋਂ ਕਰਦੀਆਂ ਚੁਗਲੀਆਂ।
ਤੇ ਤਾਂ ਹੀ ਤੇ ਤੁਹਾਨੂੰ ਨਾਲ ਹੀ ਖੜਦੀਆਂ।
ਆਹੋ, ਸਾਡੂ ਨੀ ਮੇਰੇ ਖਾਣਾ, ਮੇਰੇ ਛੇ ਮਹੀਨੇ ਹੋ ਗਏ ਵੇਖੇ ਨੂੰ।
ਕੁੜੇ ਮੇਰੀ ਸੁਣ, ਤੂੰ ਹੁਣ ਉਹਦੀ ਛੱਡ ਜਾ, ਚੱਲ ਕੋਈ ਨੀ ਵਿਖਾ ਲਾਂਗੇ।
ਚੱਲ ਕੋਈ ਨੀ,
ਉਹ ਕਹਿੰਦੀ ਗੱ- ਗੱਡੀ ਤੇ ਗਿਆ ਵਾ, ਇਹ ਮੈਨੂੰ ਛੱਡ ਇੱਥੇ ਛੱਡ ਜਾਂਦੀ, ਤੂੰ ਘਰ ਦਾ ਕੰਮ ਕਰ ਲੈ, ਮੈਂ ਆ ਗਈ।
ਆਹ ਕੋਈ ਨੀ
ਵੀਡੀਓ ਕਾਲ ਲਾ ਲਿਆ ਕਰ।
ਚੰਗਾ ਚੱਲ ਠੀਕ ਆ, ਲਿਆਉਣਾ ਕੋ।
ਆ ਜਾਈਦਾ ਉਧਰ ਆ ਵਾ ਸਾਡੂ ਕੋਲੋਂ ਤੇ। ਨਹੀਂ ਮੇਰੀ ਸੁਣ ਗੱਲ, ਨੀ ਭੈਣੇ ਤੂੰ ਤੇ ਗੇੜਾ ਮਾਰਦੀ ਨੀ, ਅੱਜ ਮੇਰੀ ਭੈਣ ਆਈ ਤੇ ਕਿਤੇ ਰੌਣਕ ਲੱਗੀ ਘਰ ਚ, ਕਿਤੇ ਮੈਂ ਕੱਲੀ ਬੁਰ ਪਟਾਂਗੂ ਵੇਂਦੀ ਰਹਿਨੀ ਆ।
ਮੈਂ ਭੈਣ ਹੀ ਆਉਂਦੀ ਵੇਖੀ ਸੀ ਤੇ ਮੈਂ ਕਿਹਾ ਜਾਵਾਂ ਭਲਾ।
ਤੇ ਆਹੋ ਭੈਣ ਆਉਂਦੀ ਵੇਖੀ ਤਾਂ ਆ ਗਈ, ਓਦਾਂ ਤੈਨੂੰ ਰਾਹ ਨਹੀਂ ਆਉਂਦਾ, ਆ ਜਿਆ ਕਰ। ਵੇਖ ਹਾਂ ਇਹੀ ਰਿਸ਼ਤਾ ਹੁੰਦਾ ਵਾ ਦਰਾਣੀ ਜਠਾਣੀ ਦਾ, ਤੂੰ ਤੇ ਪਤਾ ਨੀ ਘਰੋਂ ਹੀ ਨੀ ਨਿਕਲਦੀ, ਪਤਾ ਨੀ ਕੀ ਕਰਦੀ ਰਹਿਨੀ ਆ।
ਉਹ ਬਸ ਏਦਾਂ ਹੀ ਕਰਨਾ ਕੀ ਆ, ਨਿੱਕੇ ਨਿੱਕੇ ਦਿਨ ਵਾ ਹੁਣ ਤੇ ਝੱਟ ਹੀ ਟਾਈਮ ਹੋ ਜਾਂਦਾ ਆ।
ਹਾਂ ਅੱਛਾ ਚੱਲ ਸੰਦੀਪ ਗੱਲਾਂ ਕਰ ਮੇਰੀ ਦਰਾਣੀ ਨਾਲ ਤੇ ਮੈਂ ਲੈ ਆਵਾਂ ਚਾਹ ਬਣਾ ਲਿਆਵਾਂ ਘੁੱਟ। ਆਹੋ ਰਾਜੀ ਬਾਜੀ ਕਰ
ਚੱਲ ਲੈ ਆਓ।
ਹੋਰ ਬੱਚੇ ਨੀ ਲਿਆਂਦੇ?
ਲੋ।
ਬੱਚੇ ਦਾ ਸਕੂਲ ਹੀ, ਮੈਂ ਫਿਰ ਹਾਲੇ ਆਉਣ ਹੀ ਵਾਲੇ ਸੀ ਤੇ ਮੈਂ ਕਿਹਾ ਚੱਲ ਪਹਿਲਾਂ ਪਹਿਲਾਂ ਹੋਵਾਂ ਮਿਲ ਆਵਾਂ ਦੀਦੀ ਨੂੰ।
ਵੇਖ ਮੇਰੀ ਜਠਾਣੀ ਦਾ ਪਿਆਰ, ਕਿਤੇ ਮੈਂ ਚਾਰ ਦਿਨ ਨਾ ਨਾ ਆਵਾਂ ਤੇ ਜੀ ਨੀ ਲੱਗਦਾ, ਐਦਾਂ ਕਰਦੀ ਆ।
ਨਹੀਂ ਤੂੰ ਕਰਮਾਂ ਵਾਲੀ ਆ, ਤੇਰੀ ਜਠਾਣੀ ਤੇਰੇ ਨਾਲ ਇੰਨਾ ਕਰਦੀ ਆ। ਨਹੀਂ ਤੇ ਅੱਜ ਕੱਲ ਜਠਾਣੀਆਂ ਤੇ ਕਿਤੇ ਪੁੱਛਦੀਆਂ ਵੀ ਨਹੀਂ ਆ।
ਨਾ ਨਾ ਭੈਣ, ਸਾਡਾ ਤੇ ਇਹਦੇ ਇੰਨਾ ਪਿਆਰ ਵਾ ਨਾ, ਕਦੇ ਅਸੀਂ ਕਦੇ ਲੜ ਕੇ ਨਹੀਂ ਵੇਖਿਆ, ਤੇ ਜਿੱਥੇ ਜਾਣਾ ਇਕੱਠਿਆਂ ਜਾਈਦਾ।
ਪਿਆਰ ਹੋਣਾ ਵੀ ਚਾਹੀਦਾ ਵਾ, ਸੋਭਾ ਵੀ ਤਾਂ ਹੀ ਮਿਲਦੀ ਆ। ਜਦੋਂ ਕੋਈ ਕਿਸੇ ਨੂੰ ਅੱਖੀ ਵੇਖਣਾ ਨਾ ਨਾ ਚਾਵੇ ਤੇ ਉਹ ਫਿਰ ਚੰਗਾ ਜਿਹਾ ਨਹੀਂ ਲੱਗਦਾ। ਫਿਰ
ਵੇਖਣ ਨੂੰ ਤੇ ਤੁਹਾਡੀ ਵੀ ਜਠਾਣੀ ਬੜੀ ਚੰਗੀ ਲੱਗਦੀ ਹੈ।
ਕੀ ਕਹਿੰਦੇ ਹੁੰਦੇ ਆ, ਦੂਰੋਂ ਦੂਰੋਂ ਢੋਲ ਵੱਜਦੇ ਚੰਗੇ ਲੱਗਦੇ ਆ। ਉਹ ਤੇ ਜਿਹਦੇ ਘਰ ਪਈਆਂ ਹੋਣ ਪਤਾ ਤੇ ਉਹਨੂੰ ਹੀ ਹੁੰਦਾ ਵਾ।
ਚੱਲ ਕੋਈ ਗੱਲ ਨਹੀਂ, ਆਪ ਚੰਗੇ ਬਣ ਕੇ ਰਿਹਾ ਕਰੋ ਤੇ ਦੂਜਾ ਆਪੇ ਨੀ ਕੁਛ ਕਹਿੰਦਾ।
ਨਹੀਂ ਕਿੰਨੇ ਕੁ ਚੰਗੇ ਬਣ ਕੇ ਰਹੀਏ, ਚੰਗੇ ਵੀ ਤੇ ਤਾਂ ਹੀ ਬਣਿਆ ਜਾਂਦਾ ਜੇ ਅਗਲਾ ਬੰਦਾ ਵੀ ਚੰਗਾ ਹੋਵੇ ਤੇ।
ਉਹ ਚਲੋ ਕੋਈ ਗੱਲ ਨਹੀਂ, ਐਵੇਂ ਟੈਨਸ਼ਨ ਲਈਦੀ ਹੁੰਦੀ, ਜਿੱਦਾਂ ਦਾ ਮਾਹੌਲ ਹੋਵੇ ਫਿਰ ਉਦਾਂ ਦੇ ਰਹਿਣ ਲੱਗ ਪਈਦਾ ਹੁੰਦਾ।
ਇਹ ਤੇ ਗੱਲ ਤੁਹਾਡੀ ਵੀ ਸਹੀ ਆ।
ਇਹਦੀ ਨਾ ਹੱਦ ਹੀ ਹੋ ਗਈ ਆ ਵੀ ਜੇ ਤੂੰ ਮੈਨੂੰ ਡੱਬਾ ਫੜਾ ਕੇ ਗਿਆ ਵਾ ਤੇ ਕੰਧ ਪਿੱਛੋਂ ਹੀ ਫੜਾ ਗਿਆ ਵੀ ਤੂੰ ਘਰ ਆ ਜਾ, ਕੋਈ ਗੱਲਬਾਤ ਕਰ ਲਾ। ਇਹਨੂੰ ਵੀ ਪਤਾ ਨੀ ਕਾਹਦਾ ਸਾੜਾ ਚੜਿਆ ਰਹਿੰਦਾ ਵਾ। ਜੇ ਮੇਰੀ ਭੈਣ ਆ ਹੀ ਜਾਂਦੀ ਵਿਚਾਰੀ ਸੁੱਖ ਦੁੱਖ ਕਰਨ, ਮੈਂ ਉਹਨੂੰ ਦੱਸ ਕੀ ਦੇਣਾ ਵਾ, ਜਿਹੜੇ ਮੈਨੂੰ ਨੋਟ ਫੜਾਏ ਆ ਵੀ ਜਿਹੜੇ ਮੈਂ ਉਹਦੇ ਮੁੱਠ 'ਚ ਦੇ ਦੇਣੇ ਆ। ਹੱਦ ਹੋਈ ਆ, ਬੰਦਾ ਲਾਗੇ ਬਹਿੰਦਾ ਸੌ ਸੌ ਦੁੱਖ ਕਰਦਾ ਵਾ। ਸੱਤ ਬਗਾਨਿਆਂ ਵਾਂਗੂ ਬਾਹਰੋਂ ਚਲ ਗਿਆ, ਕੋਈ ਹਾਲ ਨਹੀਂ ਇਹਦਾ ਬੰਦੇ ਦਾ ਵੀ। ਮੈਂ ਏਦਾਂ ਕਰਦੀ ਆ, ਚਾਹ ਪਿਆਲ ਕੇ ਨਾ ਤੇ ਰੋਟੀ ਤਿਆਰ ਕਰ ਲੈਨੀ, ਪਤਾ ਨੀ ਵਿਚਾਰੀ ਭੁੱਖੀ ਤੇ ਆਈ ਆਈ ਹੋਣੀ ਆ, ਕਿੰਨਾ ਸੋਚਦੀ ਮੇਰਾ, ਫੇਰ ਪੈਸੇ ਦੇਣ ਆਈ ਆ। ਚੱਲ ਕੋਈ ਨੀ। ਸੰਦੀਪ ਆ ਜਾਓ ਅੰਦਰ ਹੀ, ਸੁੱਖ ਇੱਥੇ ਪੀਣੇ ਚਾਹ। ਲੈ ਜੋ ਬੰਦਾ ਵੀ ਮੈਂ ਕੱਪ ਰੱਖ ਲਿਆ ਈ ਓ, ਤੇ ਉਹ ਬੰਦਾ ਵੇਖ ਲਾ ਆਇਆ ਹੀ ਨਹੀਂ ਆ। ਚੱਲ ਕੋਈ ਨੀ, ਵੱਧ ਪੀ ਲਾਂਗੇ, ਠੰਡ ਵਾ ਹੁਣ। ਆ ਜਾਓ ਬਹਿ ਜਾ ਸੰਦੀਪ, ਤਾਂ ਆ ਜਾ।
ਹਾਏ ਹਾਏ, ਧੁੱਪੇ ਲੈ ਆਉਣੀ ਚਾਹ।
ਭਾਜੀ ਤੇ
ਨਹੀਂ ਕੋਈ ਨੀ, ਠੰਡ ਵਾ, ਥੋੜੀ ਥੋੜੀ ਹੋਰ ਪਾ ਲਿਓ।
ਇਹ ਧੁੱਪੇ ਪੈ ਜਾਣਾ ਸੀਗਾ।
ਚੱਲ ਕੋਈ ਨੀ, ਚਾਹ ਫੜੋ ਤੇ ਪੀਓ, ਭੁੱਖ ਲੱਗੀ ਹੋਣੀ ਮੇਰੀ ਭੈਣ ਨੂੰ ਵੀ ਵਿਚਾਰੀ ਨੂੰ।
ਇੰਨੀ ਖੇਚਲ ਕਾਹਤੋਂ ਕੀਤੀ ਆ?
ਖੇਚਲ ਕਾਹਦੀ ਆ, ਭੈਣ ਭਰਾ ਵਾਸਤੇ ਖੇਚਲ ਨਹੀਂ ਹੁੰਦੀ, ਕਿਹੜਾ ਕੋਈ ਤੁਰਿਆ ਰੋਜ਼। ਲੈ ਤੂੰ ਸੁਣਾ, ਤਲਵੀਰ ਗਿਆ ਸਕੂਲ?
ਵੀਰ ਗਿਆ ਸਕੂਲੇ।
ਅੱਛਾ ਚੱਲ ਵਧੀਆ ਵਾ। ਤੇ ਕੰਮ ਲੱਗਦਾ ਮੈਨੂੰ ਅੱਜ ਟਾਈਮ ਨਾਲ ਵਿਹਲੀ ਹੋ ਗਈ ਆ।
ਮੈਂ ਅੱਜ ਬੜੀ ਸਵਖਤੇ ਦੀ ਵਿਹਲੀ ਹੋ ਗਈ ਆ।
ਅੱਛਾ ਚਲੋ ਫੜੋ ਫਿਰ ਖਾਓ ਪੀਓ ਚਾਹ।
ਕਿੱਦਾਂ ਪੜ੍ਹਾਈ ਚੱਲਦੀ ਤਲਵੀਰ ਦੀ, ਠੀਕ ਆ?
ਬੜ ਵਧੀਆ।
ਚਲੋ ਵਧੀਆ ਚਾਹੀਦਾ।
ਵੇਖ ਲਾ ਸਾਡਾ ਤੇ ਦਰਾਣੀ ਜਠਾਣੀ ਦਾ ਇੰਨਾ ਪਿਆਰ ਹੀ, ਜਦੋਂ ਨਿਆਣੇ ਆਉਂਦੇ ਆ ਨਾ ਕਿਤੇ ਭੱਜੇ ਆਉਂਦੇ, ਜੇ ਮੈਂ ਉਹਨਾਂ ਨੂੰ ਪਿਆਰ ਕਰਦੀ ਆ, ਨਿਆਣਾ ਆਂਦੇ ਹੁੰਦੇ ਮੂੰਹ ਲਾਇਦਾ ਵਾ ਰੱਬ ਦਾ ਰੂਪ, ਤੇ ਵੇਖ ਲਾ ਇੱਥੇ ਚਾਚੀ ਚਾਚੀ ਤਾਈ ਤਾਈ ਕਰਦੇ ਆ, ਤੇ ਇਹ ਮੇਰੇ ਨਿਆਣੇ ਵੇਲਾ ਉਧਰ ਚਲ ਜਾਂਦੇ ਇਹਦੇ ਵੀ।
ਹਾਂ, ਮੂੰਹ ਲਾਏ।
ਤੇ ਸਾਡਾ ਦਸ ਦਿਨ ਹੋਏ ਆਈ ਨੀ ਆ, ਤੇ ਮੇਰਾ ਜੀ ਜਿਹਾ ਨੀ ਲੱਗਣ ਡਿਆ। ਤੇ ਆ ਇੱਕ ਤੇਰੀ ਜਠਾਣੀ ਵੇਖ ਲਾ ਦਿਨ ਰਾਤ ਸਿਆਪੇ ਪਾਈ ਰੱਖਦੀ ਆ।
ਚਲੋ ਕੀ ਕਰਨਾ, ਕਿਸਮਤ ਚ ਹੋਊ ਕਿਤੇ ਸਤਾ ਉਹ ਕੱਟਣਾ ਪੈਣਾ।
ਹਾਂ ਹੋਊਗਾ ਸਹੀ ਗੱਲ ਆ। ਹਾਂ ਸਾਡਾ ਨੀ ਵੇਖ ਲਾ ਅਸੀਂ ਕਿਤੇ ਸ਼ਹਿਰ ਬਾਹਰ ਜਾਣਾ ਇਕੱਠੀਆਂ ਨੇ ਕਿਤੇ, ਸਾਡਾ ਤੇ ਕਿਤੇ ਸਰਦਾ ਨੀ ਘੜੀ ਇੱਕ।
ਐਵੇਂ ਨੀ ਟੈਨਸ਼ਨ ਲਈਦੀ ਹੁੰਦੀ, ਕੋਈ ਗੱਲ ਨੀ।
ਨਾ ਮੈਂ ਤੇ ਆਖਾਂ ਨਾ ਕਿ ਆ ਵਾਂਢੇ ਚੱਲੀਏ, ਸ਼ਹਿਰ ਦੀ ਤੇ ਗੱਲ ਦੂਰ ਦੀ ਆ, ਮੇਰੇ ਨਾਲ ਤੇ ਕਿਤੇ ਵਾਂਢੇ ਜਾ ਕੇ ਵੀ ਨਹੀਂ ਖੁਸ਼।
ਹਾਂ ਤੂੰ ਸ਼ੁਰੂ ਤੋਂ ਭੂਏ ਚੜਾ ਰਹੀ ਆ, ਚਾਹ ਪੀ ਖਾਪਰਾ ਹੁਣ ਟੈਨਸ਼ਨਾਂ ਛੱਡ ਉਹਨਾਂ ਦੀਆਂ, ਫੜੋ ਆ ਖਾਓ। ਹੈ ਭੈਣ ਜੀ ਉਹ ਕੋਈ ਬੰਦਾ ਕਹਿਣ ਡਿਆ ਸੀ ਕਿਤੇ ਜਾਣਾ ਵਾ ਤੇ ਉਹਦੇ ਨਾਲ ਚੱਲ ਗਿਆ ਈ।
ਭਾਜੀ ਕਿੱਥੇ ਚਲ ਗਏ ਏਡੀ ਕਾਹਲੀ ਚ ਫੇਰ?
ਆਂਦਾ ਦੱਸਦੀ ਸੰਦੀਪ ਨੂੰ ਗੁੱਸਾ ਹੀ ਨਾ ਕਰੇ ਵੀ ਭਾਈ ਇਹ ਚੱਲ ਗਿਆ ਵਾ। ਮੈਂ ਕਿਹਾ ਕੋਈ ਨੀ, ਹਾਂ ਅਸੀਂ ਗੱਲਾਂ ਬਾਤਾਂ
ਠੀਕ ਆ। ਉਹਨੂੰ ਗੁੱਸਾ ਤੇ ਅੱਗੇ ਸਾਂਢੂ ਦਾ ਸੀ ਤੇ ਤਾਂ ਹੀ ਨਹੀਂ ਚਲ ਗਿਆ।
ਆਹੋ ਤੇ ਵੇਖ ਲਾ
ਚੱਲ ਘਰਾਂ ਦੇ ਵੀ
ਮੈਨੂੰ ਲੱਗਦਾ ਸਾਲੀ ਨਾਲ ਉਹਦਾ ਨੀ ਪਿਆਰ ਹੈਗਾ।
ਨਾ ਨੀ ਕਰਨੇ ਪੈਂਦੇ ਸੰਦੀਪ, ਤੈਨੂੰ ਪਤਾ ਹੀ ਆ ਹੁਣ, ਤੈਨੂੰ ਵੀ ਪਤਾ ਵਾ ਵੀ ਮੈਂ ਕਰ ਕੁਰ ਕੇ ਤੇ ਉਹ ਵੀ ਕੰਮ ਕਰਨਾ ਵਾ ਜ਼ਰੂਰੀ ਆ।
ਘਰਾਂ ਦੇ ਵੀ ਕੰਮ ਕਾਰ ਕਈ ਆ, ਕਰਨੇ ਪੈਂਦੇ ਆ। ਹਾਂ ਆਹੋ ਇਹ ਤੇ ਗੱਲ ਹੈ।
ਹਾਂ ਮਹੀਨਾ ਹੋਇਆ ਵੀ ਘਰ ਬੈਠਾ ਵਾ ਕਿ ਭਾਈ ਤੇਰਾ ਵੀ।
ਹੂੰ
ਆਹੋ ਗੱਡੀਆਂ ਦੇ ਕੰਮ ਹੀ ਏਦਾਂ ਦੇ ਆ।
ਏਦਾਂ ਦੇ ਏਦਾਂ ਦੇ ਹੀ ਆ, ਜੇ ਤੇ ਮਿਲ ਜੇ ਠੀਕ ਆ, ਨਾ ਮਿਲੇ ਤੇ ਫਿਰ ਏਦਾਂ ਘਰ ਬਹਿਣ ਵਾਲੀ ਗੱਲ।
ਹਾਂ ਮਿਲੇ ਤੇ ਘਰ ਬਹਿ ਜਾਓ। ਹਾਂ
ਦੀਦੀ ਭਾਜੀ ਨੇ ਆਹ ਕੋਠਾ ਕਹਿ ਲਈ ਸੱਤ ਤਾ ਵਾ ਟੀਨਾ ਪਾ ਕੇ।
ਹਾਂ ਨੀ ਇਹ ਤੂੰ ਟੈਨਸ਼ਨ ਨਾ ਲੈ, ਮੈਂ ਨੀ ਅੱਡ ਹੋਣ ਲੱਗੀ। ਉਹ ਪਤਾ ਕੀ ਆ, ਆ ਸੈਫੀ ਰੱਖੀ ਆ, ਉਹ ਫਿਰ ਠੰਡ ਮਨਾਉਂਦੀ ਆ ਹੁਣ, ਤੇ ਉਹ ਇੱਥੇ ਬੰਨ ਦਈਦੀ ਆ, ਨਾਲੇ ਸਬਜ਼ੀਆਂ ਦੀ ਰਾਖੀ।
ਅੱਛਾ ਹਾਂ ਆਹੋ
ਓਦਾਂ ਤੈਨੂੰ ਪਤਾ ਅੱਜ ਕੱਲ੍ਹ ਲੋਕੀ ਛੱਡਦੇ ਨੀ ਸਬਜ਼ੀਆਂ, ਤੇ ਵੇਖ ਲਾ ਭਾਈਏ ਨੂੰ ਕਹਿ ਦਿੰਨੀ ਆ ਤੇ ਸਾਰਾ ਆ ਉਹਦੇ ਹੀ ਮਿਹਰਬਾਨੀ ਆ, ਉਹਨੇ ਇੰਨਾ ਕੁ ਲਾਤਾ ਹੀ।
ਠੰਡ ਹੋਈ ਵੀ ਬੜੀ ਆ।
ਤੇ ਮੇਰੇ ਚ ਕਿੱਥੇ ਇੰਨੀ ਹਿੰਮਤ ਆ, ਲਸਣ ਗੋਡਣ ਵਾਲਾ ਹੋਇਆ ਹੀ ਕਿੰਨੇ ਦਿਨ ਹੋ ਗਏ ਈ ਓ, ਤੇ ਕਿਤੇ ਪੈਰ ਹੀ ਨੀ ਵਗਣ ਡਿਆ ਵੀ ਗੋਡ ਲਾਂ।
ਤੁਸੀਂ ਤੇ ਹਰ ਇੱਕ ਸਬਜ਼ੀ ਲਾਈ ਆ, ਕਿੰਨਾ ਵਧੀਆ ਬਣਾਇਆ।
ਭੈਣ ਵੇਖ ਪਾਲਕ, ਮੇਥੀ, ਧਨੀਆ, ਮੂਲੀਆਂ, ਆਹ ਵਾਲਾ ਲਸਣ, ਵੇਖ ਆਲੂ।
ਆਲੂ ਵੀ ਆਹੋ
ਆਂਦੇ ਆਲੂ ਵੀ ਮਹਿੰਗੇ ਆ, ਪਿਛਲੀ ਵਾਰ ਲਸਣ ਬੜਾ ਮਹਿੰਗਾ ਸੀ ਤੇ ਅਸੀਂ ਡਰਦਿਆਂ ਨੇ ਇੰਨੇ ਕਿਆਰੇ ਲਾ ਇੱਥੇ ਵੀ ਲਾਏ ਈ ਓ।
ਆਓ ਮੇਥੇ। ਲੈ ਆਹ ਕਿਹੜੀ ਗੱਲ ਕਰਦੀ ਆ, ਆਹ ਵੀ ਸਬਜ਼ੀ ਭਾਈ ਲਾਈ, ਆਹ ਵੀ ਸਬਜ਼ੀ ਭਾਈ ਲਾਈ। ਮੇਰੇ ਵੱਲ ਵੇਖੀ ਜਾ ਕੇ ਉੱਥੇ ਜੱਟੀ ਨੇ ਕਿੱਦਾਂ ਸਬਜ਼ੀਆਂ ਲਾਈਆਂ ਨੀ, ਵੱਟ ਟੱਪ ਕੇ ਤੇ ਚੱਲ ਸਬਜ਼ੀ ਲੈ ਆਈਦੀ ਆ।
ਹਾਂ
ਮੁੱਲ ਦੀਆਂ ਸਬਜ਼ੀਆਂ ਕਿਹੜੀਆਂ ਖਾਧੀਆਂ ਜਾਂਦੀਆਂ, ਮੈਂ ਹਰ ਇੱਕ ਚੀਜ਼ ਲਾਈ ਆ।
ਮੰਨਦੀ ਨੀ ਆ ਮੈਂ ਵੀ ਤੂੰ ਸਬਜ਼ੀਆਂ ਲਾਈਆਂ ਹੋਣਗੀਆਂ, ਮੰਜਾ ਤੇ ਸਾਰਾ ਦਿਨ ਤੂੰ ਤੋੜਦੀ ਰਹਿਨੀ ਆ।
ਕਿਉਂ ਆ ਜਾ ਬਹਿ ਜਾ ਰਮਾਨਾ, ਕਿਹੜਾ ਕੰਜਰ ਮੰਜਾ ਤੋੜਦਾ ਨੀ, ਮੰਜੇ ਤੇ ਉਹ ਤੋੜਦੀਆਂ ਬਥੇਰੇ। ਸੁਸਰੀ ਵਾਂਗੂ ਸਾਰੀ ਦਿਹਾੜੀ ਜਠਾਣੀ ਮੇਰੀ ਸੁੱਤੀ ਰਹਿੰਦੀ ਆ, ਕੋਈ ਫਿਕਰ ਨਹੀਂ ਆ ਕਿਹੜਾ ਕੰਮ ਕਰਨ ਵਾਲਾ ਤੇ ਕਿਹੜਾ ਨਹੀਂ।
ਹਾਏ ਹਾਏ
ਮੈਂ ਕਿਤੇ ਜਾਣਾ ਵੀ ਹੋਵੇ ਨਾ ਸਾਰਾ ਕੰਮ ਧੰਦਾ ਨਿਬੇੜ ਕੇ ਤੇ ਫੇਰ ਮੈਨੂੰ ਕਿਤੇ ਜਾਣਾ ਪੈਂਦਾ।
ਉਹ ਕਰਦੀਆਂ ਦੂਜੀਆਂ?
ਉਹ ਮੰਜੇ ਤੇ ਉਹ ਤੋੜਦੀਆਂ।
ਲੈ।
ਤੈਨੂੰ ਪਤਾ ਹੀ ਆ, ਜਦੋਂ ਆਪਾਂ ਮਿਹਨਤ ਕਰਨ ਦਾ ਪਈਏ, ਪਿੱਛੇ ਨਹੀਂ ਮੁੜ ਕੇ ਵੇਖੀਦਾ।
ਹਾਂ, ਨਹੀਂ ਸਬਜ਼ੀ ਵਾਲੇ ਨੂੰ ਕਿਹੜੇ ਨੋਟ ਫੜਾਉਣੇ ਸੌਖੇ ਆ, ਉਹ ਵੀ ਸੌ ਦਾ ਫੜਾਈਏ ਤੇ ਉਹ ਜਾਂਦਾ ਮਿੰਟਾਂ ਚ ਉਹਦੀ, ਤੇ ਮਹਿੰਗਾਈ ਵਾਧੂ ਦੀ ਤੈਨੂੰ ਪਤਾ ਹੀ ਆ।
ਮਹਿੰਗਾਈ ਵਾਧੂ ਦੀ ਅੱਜ ਕੱਲ ਤੇ ਮਹਾ ਹੀ ਬੱਚਿਆਂ ਦੀਆਂ ਫੀਸਾਂ ਫਾਸਾਂ ਦਾ ਹੀ ਖਰਚਾ ਨਿਕਲਦਾ।
ਆਹੋ।
ਤੈਨੂੰ ਪਤਾ ਤਾਂ ਹੈਗਾ ਤੇਰੀ ਭੈਣ ਕਿੰਨੀ ਮਿਹਨਤੀ ਆ, ਤੇ ਖਲਾਰਾ ਪਿਆ ਵੀ ਨੀ ਮੈਨੂੰ ਤਾਂ ਘਰ 'ਚ ਚੰਗਾ ਲੱਗਦਾ।
ਆਹੋ ਨਹੀਂ ਉਹ ਤੇ ਪਤਾ ਮੈਨੂੰ। ਚੰਗਾ ਲੱਗਦਾ ਹੋਏ ਤੇ ਗੱਲ ਹੈਗੀ ਆ। ਚੱਲ ਕੋਈ ਨੀ, ਮਾਰੂੰਗੀ ਤੇ ਗੇੜਾ ਤੇ ਵੇਖੂੰਗੀ ਵੀ ਤੂੰ ਕਿੰਨੀਆਂ ਕੁ ਸਬਜ਼ੀਆਂ ਲਾਈਆਂ ਵਾਂ। ਚੱਲ ਆ, ਬੱਸ ਦਾ ਟਾਈਮ ਹੋਇਆ ਫਿਰ ਤੈਨੂੰ ਚੜਾ ਦਾਂ, ਲੇਟ ਨਾ ਹੋ ਜੀ।
ਚੱਲ ਚੱਲ ਤੂੰ ਤੇ ਸਬਜ਼ੀਆਂ ਖਾਲਣ ਲਿਆਈ ਮੈਨੂੰ, ਮੈਨੂੰ ਤੇ ਆਪ ਬੜੀ ਛੇਤੀ।
ਆਹੋ। ਮੈਂ ਕਿਹਾ ਚੱਲ ਵੇਖ ਲਾ। ਚੱਲ ਕੋਈ ਨੀ।